ਆਤਮਾ ਦੇ ਫਲਾਂ ਦੇ ਵਿੱਚੋਂ ਪਹਿਲਾ ਪ੍ਰੇਮ, ਦੂਸਰਾ ਸ਼ਾਂਤੀ, ਤੀਸਰਾ ਆਨੰਦ ਹੈ। ਜਦ ਤੱਕ ਅਮਾਲੇਕੀ ਜ਼ਿੰਦਾ ਰਹਿਣਗੇ, ਤਦ ਤੱਕ ਇਜ਼ਰਾਈਲੀਆਂ ਨੂੰ ਸ਼ਾਂਤੀ ਨਹੀਂ ਮਿਲੇਗੀ। ਇਸ ਲਈ ਪਰਮੇਸ਼ਵਰ ਨੇ ਕਿਹਾ, ਅਮਾਲੇਕੀਆਂ ਨੂੰ ਪੂਰੇ ਤਰੀਕੇ ਨਾਲ ਨਾਸ਼ ਕਰ ਦਿਓ। ਉਹ ਜਦ ਤੱਕ ਜ਼ਿੰਦਾ ਰਹਿਣਗੇ, ਤੁਹਾਨੂੰ ਸ਼ਾਂਤੀ ਨਹੀਂ ਮਿਲੇਗੀ। ਉਹ ਤੁਹਾਡੀ ਸ਼ਾਂਤੀ ਦੇ ਦੁਸ਼ਮਣ ਆ, ਇਸ ਲਈ ਉਹਨਾਂ ਨੂੰ ਪੂਰੀ ਤਰ੍ਹਾਂ ਮਾਰ ਦਿਓ। ਇਸੇ ਗੱਲ ਨੂੰ ਪਰਮੇਸ਼ਵਰ ਨੇ ਕੁਲਸੀਆਂ ਦੀ ਪੱਤਰੀ ਤੀਸਰਾ ਅਧਿਆਇ ਪੰਜਵੇਂ ਵਚਨ 'ਚ ਲਿਖਿਆ ਹੈ, ਅਸ਼ੁੱਧਤਾ ਨੂੰ, ਬੁਰਾਈ ਨੂੰ ਅਤੇ ਕਾਮੁਕਤਾ ਨੂੰ, ਬੁਰੀ ਲਾਲਸਾ ਨੂੰ, ਧਨ ਦੇ ਲੋਭ ਨੂੰ ਮਾਰ ਦੋ, ਇਹ ਤੁਹਾਡੇ ਵਿੱਚ ਰਹਿ ਨਾ ਸਕੇ। ਦਾਊਦ ਮਹਾਨ ਆਤਮਿਕ ਵਿਅਕਤੀ ਸੀ, ਪ੍ਰਾਰਥਨਾ ਯੋਧਾ ਸੀ, ਭਜਨਕਾਰ ਸੀ, ਉਹ ਯੋਧਾ ਸੀ, ਮਿੱਤਰ ਸੀ ਅਤੇ ਚੰਗਾ ਦੋਸਤ ਸੀ, ਯਹੋਵਾ ਦੇ ਮਨ ਦੇ ਅਨੁਸਾਰ ਸੀ। ਐਨੇ ਸਾਰੇ ਅਦਭੁਤ ਆਤਮਿਕ ਗੁਣ ਦਾਊਦ ਦੇ ਜੀਵਨ 'ਚ ਸੀ। ਪਿਆਰੇ, ਦਾਊਦ ਦੇ ਜੀਵਨ ਦੇ ਵਿੱਚ ਐਸਾ ਸਮਾਂ ਆਇਆ, ਸਰੀਰ ਦੀ ਇੱਛਾਵਾਂ 'ਚ ਡਿੱਗ ਪਿਆ। ਐਸੇ ਸਮੇਂ ਤੇ ਦਾਊਦ ਨੇ ਇੱਕ ਭਿਆਨਕ ਪਾਪ ਕੀਤਾ। ਉਸਨੇ ਸੈਨਿਕ ਦੀ ਪਤਨੀ ਨਾਲ ਵਿਭਚਾਰ ਕੀਤਾ। ਦੂਸਰਾ ਸ਼ੈਮੂਅਲ ਗਿਆਰ੍ਹਵਾਂ ਅਧਿਆਇ ਪੰਜਵਾਂ ਵਚਨ। ਅਤੇ ਉਹ ਔਰਤ ਗਰਭਵਤੀ ਹੋਈ ਅਤੇ ਉਸਨੇ ਦਾਊਦ ਨੂੰ ਸੁਨੇਹਾ ਭੇਜਿਆ ਕਿ ਮੈਂ ਗਰਭਵਤੀ ਹਾਂ। ਇਹ ਪਾਪ ਹੋਇਆ, ਪਾਪ ਦਾ ਫਲ ਜ਼ਾਹਰ ਹੋ ਗਿਆ। ਇਹ ਸਮਾਚਾਰ ਮਿਲਿਆ ਅਤੇ ਡਰਨਾ ਸ਼ੁਰੂ ਹੋ ਗਿਆ।
ਤਦ ਉਸ ਦਾ ਮਨ ਡਰ ਗਿਆ। ਪਾਪ ਇਨਸਾਨ 'ਚ ਡਰ ਲੈ ਆਉਂਦਾ ਹੈ। ਯਾਦ ਰੱਖੋ, ਦੋ ਤਿੰਨ ਮਹੀਨੇ ਬੀਤਣ ਤੋਂ ਬਾਅਦ ਦਾਊਦ ਆਪਣੇ ਪਾਪ ਨੂੰ ਨਾ ਮੰਨ ਕੇ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਭੈਣੋ ਤੇ ਭਰਾਵੋ, ਫਿਰ ਤੋਂ ਕਹਿ ਰਿਹਾ ਹਾਂ, ਮੰਨ ਲਓ ਤੁਸੀਂ ਰੋਡ ਤੇ ਜਾਂਦੇ ਸਮੇਂ ਡਿੱਗ ਗਏ ਅਤੇ ਕੀ ਕਰਨਾ ਹੈ? ਉੱਠਣਾ ਹੈ। ਜੇ ਤੁਸੀਂ ਪਾਪ 'ਚ ਡਿੱਗ ਗਏ ਤਾਂ ਤੁਰੰਤ ਉਸੇ ਸਮੇਂ ਉੱਠਣਾ ਹੈ, ਪਸ਼ਚਾਤਾਪ ਕਰਨਾ ਹੈ, ਪ੍ਰਭੂ ਦੀ ਹਜ਼ੂਰੀ 'ਚ ਆ ਕੇ ਪਾਪ ਮੰਨਣੇ ਆ। ਜੇ ਪਾਪ ਤੁਸੀਂ ਮੰਨ ਲਓਗੇ, ਉਸ ਨੂੰ ਲੁਕਾ ਕੇ ਨਾ ਰੱਖੋਗੇ, ਤੁਹਾਡਾ ਭਲਾ ਹੋਏਗਾ, ਆਉਣ ਵਾਲੀ ਆਫਤ ਤੋਂ ਬਚ ਜਾਓਗੇ, ਤੁਹਾਡੇ ਉੱਪਰ ਆਉਣ ਵਾਲੀ ਸਜ਼ਾ ਤੋਂ ਬਚ ਜਾਓਗੇ, ਬਚ ਜਾਓਗੇ। ਆਦਮ, ਜੋ ਫਲ ਮੈਂ ਖਾਣ ਲਈ ਮਨਾ ਕੀਤਾ, ਕੀ ਉਹ ਖਾਧਾ? ਜਦ ਪਰਮੇਸ਼ਵਰ ਨੇ ਪੁੱਛਣਾ ਸੀ ਤਾਂ ਆਦਮ ਨੇ ਕਹਿਣਾ ਸੀ, ਹਾਂ ਪਿਤਾ, ਮੇਰੇ ਤੋਂ ਗਲਤੀ ਹੋ ਗਈ, ਹਾਂ ਮੈਨੂੰ ਮਾਫ ਕਰੋ ਪਿਤਾ। ਸ਼ਾਇਦ ਇਸ ਤਰ੍ਹਾਂ ਕਹੇਗਾ। ਇਹ ਸੋਚ ਕੇ ਹੀ ਪਰਮੇਸ਼ਵਰ ਨੇ ਕਿਹਾ, ਆਦਮ, ਮੈਂ ਜੋ ਫਲ ਖਾਣ ਲਈ ਮਨਾ ਕੀਤਾ, ਕੀ ਉਹ ਖਾਧਾ? ਇੱਕ ਸਵਾਲ ਨਾਲ ਆਦਮ ਨੇ ਫਲ ਖਾਧਾ, ਪਰਮੇਸ਼ਵਰ ਨੂੰ ਪਤਾ ਸੀ? ਦੱਸੋ, ਪਤਾ ਸੀ? ਜਦ ਪਰਮੇਸ਼ਵਰ ਨੂੰ ਪਤਾ ਸੀ ਤਾਂ ਪਰਮੇਸ਼ਵਰ ਨੇ ਕਿਹਾ, ਆਦਮ, ਇਹ ਕੀ ਕੀਤਾ? ਮਨਾ ਕੀਤੇ ਫਲ ਨੂੰ ਕਿਉਂ ਖਾਧਾ? ਇਸ ਤਰ੍ਹਾਂ ਪੁੱਛਣਾ ਚਾਹੀਦਾ ਸੀ ਨਾ ਪਿਆਰਿਓ, ਨਹੀਂ ਪੁੱਛਿਆ। ਆਦਮ, ਆਦਮ, ਕੀ ਜੋ ਫਲ ਖਾਣ ਲਈ ਮਨਾ ਕੀਤਾ ਉਹ ਤੂੰ ਖਾ ਲਿਆ? ਇਸ ਤਰ੍ਹਾਂ ਕਿਉਂ ਸਵਾਲ ਕੀਤਾ ਜਾਣਦੇ ਹੋ? ਹਾਂ, ਮੈਂ ਖਾਧਾ। ਸੋਚਿਆ ਸੀ ਕਿ ਉਹ ਕਹੇਗਾ, ਪਿਤਾ ਮੈਂ ਖਾ ਲਿਆ। ਸ਼ਾਇਦ ਕਹੇਗਾ, ਮੈਨੂੰ ਮਾਫ ਕਰੋ। ਮਾਫੀ ਮੰਗੇਗਾ ਸੋਚ ਕੇ। ਮੇਰੇ ਭਰਾਵੋ ਅਤੇ ਭੈਣੋ, ਮੇਰਾ ਪਰਮੇਸ਼ਵਰ ਪ੍ਰੇਮੀ ਪਰਮੇਸ਼ਵਰ ਆ, ਉਹ ਪ੍ਰੇਮੀ ਪਰਮੇਸ਼ਵਰ ਆ, ਇਸ ਲਈ ਤੁਹਾਨੂੰ ਸਜ਼ਾ ਦੇਣ ਤੋਂ ਪਹਿਲਾਂ ਤੁਹਾਨੂੰ ਇੱਕ ਮੌਕਾ ਦੇਵੇਗਾ ਕਿ ਤੁਸੀਂ ਮਾਫੀ ਮੰਗੋ। ਸਜ਼ਾ ਦੇਣ ਤੋਂ ਪਹਿਲਾਂ ਪ੍ਰਭੂ ਤੁਹਾਨੂੰ ਮੌਕਾ ਦੇਵੇਗਾ। ਤੁਸੀਂ ਆਪਣੀ ਗਲਤੀ ਮੰਨ ਕੇ ਜੇ ਉਸ ਨੂੰ ਨਾ ਲੁਕਾਓਗੇ ਤਾਂ। ਆਦਮ, ਜੋ ਫਲ ਖਾਣ ਲਈ ਮੈਂ ਮਨਾ ਕੀਤਾ, ਕੀ ਉਹ ਖਾਧਾ? ਇਸ ਤਰ੍ਹਾਂ ਪਰਮੇਸ਼ਵਰ ਨੇ ਕਿਉਂ ਪੁੱਛਿਆ? ਕਾਰਨ ਜਾਣਦੇ ਹੋ? ਪਰਮੇਸ਼ਵਰ ਮੌਕਾ ਦੇ ਰਿਹਾ ਕਿ ਆਪਣੇ ਗੁਨਾਹ ਨੂੰ ਮੰਨ ਲਵੇ। ਤੇਰਾ ਭਰਾ ਕਿੱਥੇ ਆ? ਕੀ ਪਰਮੇਸ਼ਵਰ ਨੂੰ ਨਹੀਂ ਪਤਾ? ਕੈਨ ਨੇ ਹਾਬਲ ਨੂੰ ਮਾਰਤਾ, ਪਤਾ ਸੀ। ਜਦ ਪਤਾ ਸੀ ਤਾਂ ਪਰਮੇਸ਼ਵਰ ਨੇ ਕਿਹਾ, ਕੈਨ, ਤੂੰ ਐਸਾ ਕੰਮ ਕਿਉਂ ਕੀਤਾ? ਤੂੰ ਕਿਉਂ ਆਪਣੇ ਭਰਾ ਨੂੰ ਮਾਰਿਆ? ਇਸ ਤਰ੍ਹਾਂ ਪੁੱਛਣਾ ਚਾਹੀਦਾ ਸੀ ਨਾ, ਨਹੀਂ ਪੁੱਛਿਆ। ਕੈਨ, ਤੇਰਾ ਭਰਾ ਕਿੱਥੇ ਆ? ਪਰਮੇਸ਼ਵਰ ਨੇ ਕਦੇ ਵੀ ਮੇਰੇ ਭਰਾ ਦੇ ਬਾਰੇ ਆ ਕੇ ਮੇਰੇ ਤੋਂ ਨਹੀਂ ਪੁੱਛਿਆ, ਪਰ ਅੱਜ ਪੁੱਛਿਆ, ਲੱਗਦਾ ਮੈਨੂੰ ਵੇਖ ਲਿਆ ਹੈ। ਪਿਤਾ, ਮੈਨੂੰ ਮਾਫ ਕਰ, ਤੁਸੀਂ ਮੇਰੀ ਭੇਂਟ ਨੂੰ ਸਵੀਕਾਰ ਨਹੀਂ ਕੀਤਾ, ਮੇਰੇ ਭਰਾ ਦੀ ਭੇਂਟ ਨੂੰ ਸਵੀਕਾਰ ਕੀਤਾ। ਇਸ ਲਈ ਮੈਂ ਕ੍ਰੋਧ ਅਤੇ ਗੁੱਸੇ ਦੇ ਵਿੱਚ ਆ ਕੇ ਮੈਂ ਆਪਣੇ ਭਰਾ ਨੂੰ ਮਾਰਤਾ, ਮੈਨੂੰ ਮਾਫ ਕਰ ਪਿਤਾ। ਸ਼ਾਇਦ ਮਾਫੀ ਮੰਗੇਗਾ, ਨਹੀਂ ਮੰਗੀ।
ਭੈਣੋ ਤੇ ਭਰਾਵੋ, ਪਰਮੇਸ਼ਵਰ ਇੱਕ ਇਨਸਾਨ ਨੂੰ ਸਜ਼ਾ ਦੇਣ ਤੋਂ ਪਹਿਲਾਂ, ਦੰਡ ਦੇਣ ਤੋਂ ਪਹਿਲਾਂ ਜ਼ਰੂਰ ਮਾਫੀ ਮੰਗਣ ਦੇ ਲਈ ਮੌਕਾ ਦਿੰਦੇ ਆ। ਨਮਾਨ ਆਇਆ, ਅਲੀਸ਼ਾ ਦੇ ਕੋਲ ਆ ਕੇ ਆਪਣੀ ਕੋੜ੍ਹ ਦੀ ਬਿਮਾਰੀ ਦੇ ਬਾਰੇ ਦੱਸਿਆ, ਚੰਗਾਈ ਪਾਉਣੀ ਚਾਹੀ। ਅਲੀਸ਼ਾ ਨੇ ਕਿਹਾ, ਯਰਦਨ 'ਚ ਜਾ ਕੇ ਡੁਬਕੀ ਮਾਰ। ਨਮਾਨ ਨੇ ਸੱਤ ਵਾਰ ਜਾ ਕੇ ਯਰਦਨ 'ਚ ਡੁਬਕੀ ਲਾਈ ਤਾਂ ਉਹਦਾ ਕੋੜ੍ਹ ਜਾਂਦਾ ਰਿਹਾ। ਉਹਦਾ ਸਰੀਰ ਛੋਟੇ ਬੱਚੇ ਦੀ ਤਰ੍ਹਾਂ ਹੋ ਗਿਆ। ਨਮਾਨ ਨੇ ਵਾਪਸ ਜਾ ਕੇ ਅਲੀਸ਼ਾ ਨੂੰ ਭੇਂਟ ਦੇਣੀ ਚਾਹੀ। ਅਲੀਸ਼ਾ ਨੇ ਭੇਂਟ ਨਹੀਂ ਲਈ ਅਤੇ ਕਿਹਾ, ਸਹੀ ਸਲਾਮਤ ਜਾ। ਜਦੋਂ ਨਮਾਨ ਜਾ ਰਿਹਾ ਸੀ, ਅਲੀਸ਼ਾ ਦੇ ਕੋਲ ਇੱਕ ਸੇਵਕ ਸੀ। ਉਹਦਾ ਕੀ ਨਾਮ ਸੀ ਦੱਸੋ? ਗਹੇਜੀ। ਉਹਨੇ ਵੇਖਿਆ ਨਮਾਨ ਕਈ ਭੇਂਟਾਂ ਲਿਆਇਆ, ਪਰ ਅਲੀਸ਼ਾ ਨੇ ਲੈਣ ਤੋਂ ਮਨਾ ਕਰ ਦਿੱਤੀਆਂ। ਅਲੀਸ਼ਾ ਦਾ ਨਾ ਕਹਿਣਾ। ਗਹੇਜੀ ਨੇ ਵੇਖ ਕੇ ਕਿ ਉਹ ਸੇਵਕ ਹਮੇਸ਼ਾ ਸੇਵਾ ਸੇਵਾ ਕਰਦਾ ਹੈ, ਪੈਸਾ ਕਮਾਉਣਾ ਨਹੀਂ ਜਾਣਦਾ, ਜਾਇਦਾਦ ਇਕੱਠੀ ਕਰਨਾ ਨਹੀਂ ਜਾਣਦਾ। ਇਹ ਸੋਚ ਕੇ ਕੀ ਕੀਤਾ ਜਾਣਦੇ ਹੋ? ਜਦੋਂ ਨਮਾਨ ਗਿਆ ਤਾਂ ਗਹੇਜੀ ਉਹਦੇ ਪਿੱਛੇ ਗਿਆ। ਪਿੱਛੇ ਦੌੜਦੇ ਹੋਏ, ਨਾਮਾਨ, ਰਥ ਰੋਕੀ, ਲੱਗਦਾ ਅਲੀਸ਼ਾ ਦਾ ਚੇਲਾ ਸਾਡੇ ਪਿੱਛੇ ਆ ਰਿਹਾ ਹੈ। ਰਥ ਰੋਕਣ ਦੇ ਲਈ ਕਿਹਾ, ਮੈਂ ਹਾਂ ਅਲੀਸ਼ਾ ਦਾ ਚੇਲਾ, ਮੈਂ ਗਹੇਜੀ ਹਾਂ। ਹਾਂ ਗਹੇਜੀ, ਆਓ ਆਓ, ਕੀ ਹੋਇਆ? ਮੇਰੇ ਸਵਾਮੀ ਮਾਲਿਕ ਨੇ ਮੈਨੂੰ ਭੇਜਿਆ ਹੈ। ਕਿਉਂ, ਕਾਹਦੇ ਲਈ ਭੇਜਿਆ? ਤੇਰੇ ਤੋਂ ਕੁਝ ਭੇਂਟਾਂ ਲੈਣ ਦੇ ਲਈ ਕਿਹਾ ਹੈ, ਕੁਝ ਚੀਜ਼ਾਂ ਲੈਣ ਦੇ ਲਈ ਕਿਹਾ ਹੈ। ਓਹੋ, ਇੱਕ ਜੋੜੀ ਕਿਉਂ, ਦੋ ਜੋੜੀਆਂ ਲੈ ਕੇ ਜਾ, ਦੁੱਗਣਾ ਲੈ ਕੇ ਜਾ। ਉਸ ਮਹਾਨ ਸੇਵਕ ਦੇ ਜੀਵਨ 'ਚ ਕੋਈ ਵੀ ਘਟੀ ਹੋਵੇ, ਇਹ ਮੇਰੀ ਜ਼ਿੰਮੇਵਾਰੀ ਆ, ਇਹ ਲੈ ਲੈ ਜਾ। ਇਹ ਕਹਿ ਕੇ ਗਹੇਜੀ ਨੂੰ ਮੰਗਣ ਤੋਂ ਵੱਧ ਕੇ ਦਿੱਤਾ। ਗਹੇਜੀ ਨੇ ਕੀ ਕੀਤਾ? ਦੁੱਗਣੀਆਂ ਦੁੱਗਣੀਆਂ ਭੇਂਟਾਂ ਲੈ ਲਈਆਂ, ਸਾਰੀਆਂ ਜਾ ਕੇ ਲੁਕਾ ਲਈਆਂ, ਜਿਵੇਂ ਕੁਛ ਨਹੀਂ ਜਾਣਦਾ। ਅਲੀਸ਼ਾ ਕੋਲ ਆ ਗਿਆ। ਦੂਸਰਾ ਰਾਜਾ ਪੰਜਵਾਂ ਅਧਿਆਏ ਤੇਈਵਾਂ ਵਚਨ। ਨਾਮਾਨ ਨੇ ਕਿਹਾ, ਖੁਸ਼ੀ ਨਾਲ ਜੋ ਚਾਹੀਦਾ ਉਹ ਲੈ ਲੈ। ਤਦ ਉਸ ਨੇ ਉਹਦੇ ਤੋਂ ਬੜੀ ਬੇਨਤੀ ਕਰਕੇ ਦੋ ਕਿੱਕਾਰ ਚਾਂਦੀ ਅਲੱਗ ਥੈਲੀਆਂ 'ਚ ਪਾ ਕੇ ਦੋ ਜੋੜੇ ਵਸਤਰਾਂ ਸਮੇਤ ਆਪਣੇ ਦੋ ਸੇਵਕਾਂ ਤੇ ਲੱਦ ਦਿੱਤਾ ਅਤੇ ਉਹ ਉਹਦੇ ਅੱਗੇ ਅੱਗੇ ਚੱਲ ਪਏ। ਜਦ ਉਹ ਟੀਲੇ ਦੇ ਕੋਲ ਪਹੁੰਚਿਆ ਤਾਂ ਉਸਨੇ ਉਹ ਚੀਜ਼ਾਂ ਨੂੰ ਉਹਨਾਂ ਤੋਂ ਲੈ ਕੇ ਘਰੇ ਰੱਖ ਦਿੱਤੀਆਂ। ਉਹਨਾਂ ਮਨੁੱਖਾਂ ਨੂੰ ਵਿਦਿਆ ਕੀਤਾ, ਉਹ ਚਲੇ ਗਏ। ਤਦ ਉਹ ਅੰਦਰ ਜਾ ਕੇ ਆਪਣੇ ਮਾਲਕ ਦੇ ਸਾਹਮਣੇ ਖੜਾ ਹੋਇਆ। ਅਲੀਸ਼ਾ ਨੇ ਉਹ ਤੋਂ ਪੁੱਛਿਆ, ਗਹੇਜੀ, ਕਿੱਥੋਂ ਆ ਰਿਹਾ? ਕੀ ਪੁੱਛਿਆ? ਤੂੰ ਕਿੱਥੋਂ ਆ ਰਿਹਾ ਹੈ? ਪੁੱਛਿਆ। ਪਿਆਰਿਓ, ਐਲੀਸ਼ਾ ਨੂੰ ਅਸਲ ਦੇ ਵਿੱਚ ਇਹ ਪਤਾ ਸੀ ਕਿ ਗਹੇਜੀ ਕਿਸ ਜਗ੍ਹਾ ਤੇ ਗਿਆ? ਬੋਲੋ, ਦੱਸੋ, ਪਤਾ ਸੀ। ਗਹੇਜੀ, ਹੈਲੋ, ਕਿੱਥੋਂ ਆ ਰਿਹਾ? ਪੁੱਛਿਆ ਹੈ ਤਾਂ ਕਾਰਨ ਜਾਣਦੇ ਹੋ? ਪਰਮੇਸ਼ਵਰ ਅਲੀਸ਼ਾ ਦੇ ਦੁਆਰਾ ਗਹੇਜੀ ਨੂੰ ਇੱਕ ਮੌਕਾ ਦੇ ਰਿਹਾ। ਮਾਲਿਕ, ਤੁਸੀਂ ਕਿਵੇਂ ਕਹਿ ਸਕਦੇ ਹੋ ਮੈਂ ਜਿਵੇਂ ਹੀ ਆਇਆ ਤੁਸੀਂ ਇਸ ਤਰ੍ਹਾਂ ਪੁੱਛ ਰਹੇ ਹੋ ਕਿ ਕਿੱਥੋਂ ਆਇਆ ਹੈ? ਪ੍ਰਭੂ ਨੇ ਤੁਹਾਡੇ ਤੇ ਜ਼ਾਹਰ ਕੀਤੀ ਆ ਮੇਰੀ ਕੀਤੀ ਗਈ ਗਲਤੀ। ਮੈਂ ਨਮਾਨ ਦੇ ਕੋਲ ਜਾ ਕੇ ਭੇਂਟਾ ਮੰਗ ਕੇ ਲਿਆਇਆ ਹਾਂ, ਇਸ ਤਰ੍ਹਾਂ ਸ਼ਾਇਦ ਮੰਨ ਲਏਗਾ। ਕਿੱਥੋਂ ਆ ਰਿਹਾ? ਪੁੱਛਿਆ। ਗਹੇਜੀ ਮੰਨ ਗਿਆ? ਮੰਨਿਆ ਨਹੀਂ। ਕੀ ਕਿਹਾ? ਤੂੰ ਕਿੱਥੋਂ ਆ ਰਿਹਾ ਹੈ? ਉਸਨੇ ਕਿਹਾ, ਤੇਰਾ ਦਾਸ ਤਾਂ ਕਿਤੇ ਵੀ ਨਹੀਂ ਗਿਆ। ਦੱਸੋ, ਕਿਤੇ ਨਹੀਂ ਗਿਆ? ਕਿੰਨੇ ਬੇਡਰ ਹੋ ਕੇ ਝੂਠ ਬੋਲ ਰਿਹਾ ਹੈ। ਆਦਮ, ਕੀ ਉਹ ਫਲ ਤੂੰ ਖਾਧਾ? ਇਹ ਕਹਿ ਕੇ ਉਹਨੇ ਮੰਨਿਆ ਨਹੀਂ। ਤੁਸੀਂ ਜੋ ਮੈਨੂੰ ਦਿੱਤੀ ਹੈ ਨਾ ਇਹ ਔਰਤ, ਉਹਨੇ ਮੈਨੂੰ ਦਿੱਤਾ ਇਹ ਫਲ। ਜੇ ਇਹ ਔਰਤ ਨਾ ਦਿੰਦਾ ਤਾਂ ਚੰਗਾ ਹੁੰਦਾ। ਉਹ ਇਨਡਾਇਰੈਕਟ ਕਿਹਦੀ ਨਿੰਦਾ ਕਰ ਰਿਹਾ? ਹਾਂ, ਫਾਲਤੂ ਚ ਇਹ ਔਰਤ ਤੁਸੀਂ ਮੈਨੂੰ ਦਿੱਤੀ ਆ, ਉਹਨੇ ਫਲ ਦਿੱਤਾ, ਮੈਂ ਖਾ ਲਿਆ। ਜੇ ਮੈਂ ਖਾਧਾ ਤਾਂ ਉਹਨੇ ਮੈਨੂੰ ਦਿੱਤਾ ਹੈ ਨਾ। ਜੇ ਉਹਨੇ ਦਿੱਤਾ ਤਾਂ ਕਾਰਨ ਤੁਸੀਂ ਦਿੱਤੀ ਹੈ ਨਾ। ਇਨਡਾਇਰੈਕਟ ਕਿਹਦੀ ਨਿੰਦਾ ਕਰ ਰਿਹਾ? ਪਾਪ ਨੂੰ ਮੰਨਣ ਦੇ ਬਦਲੇ ਉਸ ਨੂੰ ਲੁਕਾਉਣ ਦੀ ਕੋਸ਼ਿਸ਼ ਕਰ ਰਿਹਾ। ਕਹਿਨ, ਤੇਰਾ ਭਰਾ ਕਿੱਥੇ ਆ? ਕੀ ਮੈਂ ਆਪਣੇ ਭਰਾ ਦਾ ਰਖਵਾਲਾ ਹਾਂ? ਮੈਨੂੰ ਕਿਉਂ ਪੁੱਛ ਰਹੇ ਹੋ? ਹੰਕਾਰ। ਪਰਮੇਸ਼ਵਰ ਨੇ ਉਸ ਨੂੰ ਆਪਣੀ ਗਲਤੀ ਮੰਨਣ ਦਾ ਮੌਕਾ ਦਿੱਤਾ, ਪਰ ਉਹਨੇ ਮੰਨੀ ਨਹੀਂ, ਲੁਕਾਉਣ ਦੀ ਕੋਸ਼ਿਸ਼ ਕੀਤੀ। ਧਿਆਨ ਦੇ ਨਾਲ ਸੁਣੋ, ਆਦਮ ਨੂੰ ਪਰਮੇਸ਼ਵਰ ਨੇ ਮੌਕਾ ਦਿੱਤਾ ਆਪਣੀ ਗਲਤੀ ਨੂੰ ਮੰਨਣ ਦੇ ਲਈ, ਲੁਕਾਉਣ ਦੀ ਕੋਸ਼ਿਸ਼ ਕੀਤੀ, ਖੁਸ਼ਹਾਲੀ ਗਵਾ ਲਈ, ਸੰਗਤੀ ਵੀ ਗਵਾ ਲਈ, ਆਨੰਦ ਗਵਾ ਲਿਆ, ਸ਼ਾਂਤੀ ਵੀ ਜਾਂਦੀ ਰਹੀ, ਸਾਰੀਆਂ ਆਸ਼ੀਸ਼ਾਂ ਉਸਨੇ ਗਵਾ ਲਈਆਂ। ਆਖਰ ਦੇ ਵਿੱਚ ਜਾ ਕੇ ਕਿੱਥੇ ਡਿੱਗਿਆ? ਝਾੜੀ ਅਤੇ ਊਂਟ ਕਟਾਰਾ ਦੇ ਵਿੱਚ ਡਿੱਗਿਆ, ਕੰਡਿਆਂ ਤੇ ਊਂਟ ਕਟਾਰਿਆਂ 'ਚ ਡਿੱਗਿਆ। ਮਿਹਨਤ ਕਰੇਗਾ ਤਾਂ ਤਾਂ ਹੀ ਰੋਟੀ ਖਾ ਪਾਏਗਾ। ਪਿਆਰਿਓ, ਇਹ ਸੀ ਹਾਲਾਤ। ਭੈਣੋ ਤੇ ਭਰਾਓ, ਕੀ ਤੁਸੀਂ ਸਮਝ ਗਏ ਹੋ? ਜਦੋਂ ਅਸੀਂ ਆਪਣੇ ਜੀਵਨ 'ਚ ਪਾਪ ਨੂੰ ਨਾ ਮੰਨ ਕੇ ਲੁਕਾਵਾਂਗੇ, ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਜਾਵੇਗਾ। ਨੰਬਰ ਦੋ, ਕੈਨ, ਤੇਰਾ ਭਰਾ ਕਿੱਥੇ ਆ? ਮੈਨੂੰ ਕੀ ਪਤਾ, ਮੇਥੋਂ ਕਿਉਂ ਪੁੱਛ ਰਹੇ ਹੋ? ਜੇ ਕੈਨ ਨੂੰ ਨਹੀਂ ਤਾਂ ਫਿਰ ਕਿਹਨੂੰ ਪਤਾ? ਮਾਰਨ ਵਾਲਾ ਤਾਂ ਉਹੀ ਹੈ ਨਾ। ਮੈਨੂੰ ਕੀ ਪਤਾ, ਮੇਰੇ ਤੋਂ ਕਿਉਂ ਪੁੱਛ ਰਹੇ ਹੋ? ਕੀ ਮੈਂ ਆਪਣੇ ਭਰਾ ਦਾ ਰਖਵਾਲਾ ਹਾਂ? ਯੈਸ। ਹਰ ਵੱਡਾ ਭਰਾ ਆਪਣੇ ਛੋਟੇ ਭਰਾ ਦਾ ਰਖਵਾਲਾ ਹੈ। ਹਰ ਵੱਡੀ ਭੈਣ ਆਪਣੀ ਛੋਟੀ ਭੈਣ ਦੀ ਰਖਵਾਲੀ ਕਰਨ ਵਾਲੀ ਆ। ਇਹ ਯਾਦ ਰੱਖੋ, ਪਿਤਾ ਤੋਂ ਬਾਅਦ ਛੋਟੇ ਭਰਾ ਦੀ ਜ਼ਿੰਮੇਵਾਰੀ ਵੱਡੇ ਭਰਾ ਦੀ ਆ।
ਮਾਂ ਤੋਂ ਬਾਅਦ ਛੋਟੀ ਭੈਣ ਦੀ ਜ਼ਿੰਮੇਵਾਰੀ ਮਾਂ ਦੇ ਰੂਪ 'ਚ ਤੁਹਾਡੀ ਆ। ਮੇਰੇ ਭਰਾ ਦਾ ਕੁਝ ਵੀ ਹੋਵੇ ਜਾਂ ਮੇਰੀ ਭੈਣ ਦਾ ਕੁਝ ਵੀ ਹੋਵੇ, ਇਹਦੇ 'ਚ ਮੈਨੂੰ ਕੀ ਆ, ਇਹ ਕਹਿਣਾ ਠੀਕ ਨਹੀਂ। ਅੱਜ ਕੋਈ ਵੀ ਜ਼ਿੰਮੇਵਾਰੀ ਨਹੀਂ ਲੈਂਦਾ, ਨਾ ਪਤੀ ਆਪਣੀ ਜ਼ਿੰਮੇਵਾਰੀ ਲੈਂਦਾ ਅਤੇ ਨਾ ਹੀ ਪਤਨੀ ਲੈਂਦੀ ਆ, ਨਾ ਪਿਤਾ ਜ਼ਿੰਮੇਵਾਰੀ ਲੈਂਦਾ ਹੈ ਅਤੇ ਨਾ ਹੀ ਮਾਂ ਜ਼ਿੰਮੇਵਾਰੀ ਲੈਂਦੀ ਆ, ਅਤੇ ਬੱਚੇ ਵੀ ਰਾਹ ਭਟਕ ਰਹੇ ਆ। ਵੱਡਾ ਭਰਾ ਜ਼ਿੰਮੇਵਾਰੀ ਨਹੀਂ ਲੈਂਦਾ, ਵੱਡੀ ਭੈਣ ਜ਼ਿੰਮੇਵਾਰੀ ਨਹੀਂ ਲੈਂਦੀ ਅਤੇ ਛੋਟੇ ਭੈਣ ਭਰਾ ਵਿਗੜ ਰਹੇ ਆ। ਜ਼ਿੰਮੇਵਾਰੀ ਲਓ, ਇਹ ਤੁਹਾਡੀ ਜ਼ਿੰਮੇਵਾਰੀ ਆ। ਕਹਿਣ ਤੇਰਾ ਭਰਾ ਕਿੱਥੇ ਆ? ਮੈਨੂੰ ਕੀ ਪਤਾ, ਮੇਰੇ ਤੋਂ ਕਿਉਂ ਪੁੱਛ ਰਹੇ ਹੋ? ਕੀ ਭਰਾ ਦਾ ਮੈਂ ਚੌਕੀਦਾਰ ਆ? ਹਾਂ, ਤੁਸੀਂ ਭਰਾ ਦੇ ਰਖਵਾਲੇ ਹੀ ਹੋ। ਪ੍ਰਤੀਫਲ ਕੀ ਹੋਇਆ? ਜਿਹਨੇ ਗਲਤੀ ਨਾ ਮੰਨ ਕੇ ਉਸ ਨੂੰ ਲੁਕਾਉਣ ਦੀ ਕੋਸ਼ਿਸ਼ ਕੀਤੀ, ਕਹਿਣ ਉਹਦਾ ਕੀ ਹੋਇਆ ਜਾਣਦੇ ਹੋ? ਇੱਕ ਭਗੌੜਾ। ਕੀ ਹੋਇਆ? ਨਾ ਕੋਈ ਮੰਜ਼ਿਲ, ਨਾ ਕੋਈ ਵਿਸ਼ਾ, ਨਾ ਕੋਈ ਘਰ, ਨਾ ਹੋ ਕੇ ਭਗੌੜਾ ਹੋ ਕੇ ਉਸ ਨੂੰ ਭੱਜਣਾ ਪਿਆ। ਗਹੇਜੀ, ਕਿੱਥੋਂ ਆ ਰਿਹਾ ਹੈ? ਮੈਂ ਤਾਂ ਕਿਤੇ ਨਹੀਂ ਗਿਆ ਸੀ। ਕਿਉਂ ਇੰਨਾ ਗੁੱਸੇ ਹੋ ਰਿਹਾ ਹੈ? ਮੈਂ ਕਿੱਥੇ ਗਿਆ? ਗਲਤੀ ਨੂੰ ਮੰਨਣ ਦੇ ਬਦਲੇ ਗਹੇਜੀ ਗਲਤੀ ਲੁਕਾਉਣ ਲੱਗ ਪਿਆ ਅਤੇ ਨਤੀਜਾ ਵੇਖੋ ਕੀ ਹੋਇਆ, ਪ੍ਰਤੀਫਲ। ਉਸ ਨੇ ਉਸ ਨੂੰ ਕਿਹਾ, ਜਦ ਉਹ ਪੁਰਸ਼ ਮੂੰਹ ਫੇਰ ਕੇ ਤੈਨੂੰ ਮਿਲਣ ਦੇ ਲਈ ਆਪਣੇ ਰਥ ਤੋਂ ਉਤਰਿਆ, ਤਦ ਤੋਂ ਉਹ ਪੂਰਾ ਹਾਲ ਮੈਨੂੰ ਪਤਾ ਸੀ। ਤਦ ਇਹ ਸੋਨਾ, ਚਾਂਦੀ, ਇਹ ਜੈਤੂਨ ਅਤੇ ਹਰ ਚੀਜ਼, ਦਾਖ ਦੀਆਂ ਬਾਰੀਆਂ, ਭੇਡ ਬੱਕਰੀਆਂ, ਗਾਵਾਂ, ਬਲਦਾਂ ਅਤੇ ਦਾਸ ਦਾਸੀਆਂ ਲੈਣ ਦਾ ਹੈ। ਜਦ ਤੂੰ ਨਾਮਾਨ ਦੇ ਰਥ ਦੇ ਪਿੱਛੇ ਦੌੜ ਰਿਹਾ ਸੀ, ਜਦ ਉਹ ਤੈਨੂੰ ਮਿਲਣ ਦੇ ਲਈ ਆਪਣੇ ਰਥ ਤੋਂ ਉਤਰਿਆ ਗਹੇਜੀ, ਉਦੋਂ ਤੋਂ ਉਹ ਪੂਰਾ ਹਾਲ ਮੈਨੂੰ ਪਤਾ ਸੀ। ਤੁਹਾਡੇ ਦੋਨਾਂ ਵਿਚਕਾਰ ਜੋ ਗੱਲਬਾਤ ਹੋਈ ਮੈਨੂੰ ਪਤਾ ਹੈ। ਤੂੰ ਨਾਮਾਨ ਤੋਂ ਕੀ ਕੀ ਲੈ ਕੇ ਆਪਣੇ ਘਰ 'ਚ ਰੱਖਿਆ, ਇਹ ਸਾਰਾ ਕੁਝ ਮੈਨੂੰ ਪਤਾ ਹੈ। ਜੇ ਇੱਕ ਨਬੀ ਨੇ ਹੀ ਆਪਣੇ ਚੇਲੇ ਦੇ ਬਾਰੇ ਸਭ ਕੁਝ ਜਾਣ ਲਿਆ ਹੈ ਤਾਂ ਪਰਮੇਸ਼ਵਰ ਦੇ ਬਾਰੇ ਕੀ ਆ? ਇੱਕ ਵਾਰ ਸੋਚੋ, ਪਰਮੇਸ਼ਵਰ ਦੇ ਬਾਰੇ ਕੀ ਆ? ਮੇਰੇ ਭੈਣੋ ਅਤੇ ਭਰਾਵੋ, ਮੇਰਾ ਪ੍ਰਭੂ ਯੀਸ਼ੂ ਮਸੀਹ ਤੁਸੀਂ ਕਿੱਥੇ ਜਾ ਰਹੇ ਹੋ ਜਾਣਦਾ ਹੈ, ਕਿਹਦੇ ਕੋਲ ਜਾ ਰਹੇ ਹੋ ਦੇਖ ਰਿਹਾ ਹੈ, ਕਿਹਦੇ ਲਈ ਜਾ ਰਹੇ ਹੋ ਵੇਖ ਰਿਹਾ ਹੈ, ਕੀ ਦੇਖ ਰਹੇ ਹੋ ਉਹ ਵੀ ਦੇਖ ਰਿਹਾ ਹੈ, ਕੀ ਕਰ ਰਹੇ ਹੋ ਵੇਖ ਰਿਹਾ ਹੈ, ਕੀ ਦੇਖ ਰਹੇ ਹੋ ਉਹ ਵੀ ਵੇਖ ਰਿਹਾ। ਪਿਆਰਿਓ, ਜਦੋਂ ਅਸੀਂ ਜਦ ਨੈਣਾ ਗਾਰਡਨ ਮੈਟਰੋ ਗਾਰਡਨ ਦੇ ਵਿੱਚ ਸੀ, ਆਫਿਸ 'ਚ ਹੀ ਸਿਰਫ ਇੱਕ ਹੀ ਕਮਰੇ 'ਚ ਮੇਰਾ ਪੂਰਾ ਪਰਿਵਾਰ, ਮੇਰੀ ਪਤਨੀ ਅਤੇ ਬੱਚੇ ਇੱਕ ਹੀ ਕਮਰੇ 'ਚ ਰਹਿੰਦੇ ਸੀ, ਉਸੇ ਕਮਰੇ 'ਚ ਸੌਂਦੇ ਸੀ।
ਇੱਕ ਦਿਨ ਅੱਧੀ ਰਾਤ ਨੂੰ ਤਿੰਨ ਵਜੇ ਉੱਠ ਗਿਆ। ਸਾਡਾ ਆਫਿਸ ਸਾਹਮਣੇ ਸੀ। ਤਿੰਨ ਵਜੇ ਉੱਠਿਆ, ਸਿੱਧਾ ਆਫਿਸ ਗਿਆ। ਇੱਕ ਲੜਕਾ ਆਫਿਸ 'ਚ ਤਿੰਨ ਵਜੇ ਕੰਮ ਕਰ ਰਿਹਾ ਸੀ। ਸਿੱਧਾ ਪਿੱਛੇ ਖੜੇ ਹੋ ਕੇ ਜਾ ਕੇ ਦੇਖ ਰਿਹਾ ਸੀ। ਉਸ ਸਮੇਂ ਉਹ ਲੜਕੀ ਨਾਲ ਚੈਟਿੰਗ ਕਰ ਰਿਹਾ ਸੀ। ਉਸ ਨੂੰ ਨਹੀਂ ਪਤਾ ਕਿ ਮੈਂ ਪਿੱਛੇ ਹਾਂ। ਥੋੜੀ ਦੇਰ ਤੋਂ ਬਾਅਦ ਉਸਨੇ ਪਿੱਛੇ ਵੇਖਿਆ। ਤਿੰਨ ਵਜੇ ਇੱਕ ਲੜਕੀ ਨਾਲ ਚੈਟਿੰਗ ਕਰ ਰਿਹਾ ਹਾਂ, ਇਹ ਪਾਸਟਰ ਜੀ ਨੂੰ ਕਿਸ ਤਰ੍ਹਾਂ ਪਤਾ ਚੱਲਿਆ? ਕਿਵੇਂ ਨੀਂਦ ਖੁੱਲ ਗਈ ਅਤੇ ਆ ਕੇ ਪਿੱਛੇ ਖੜ ਗਏ ਆ। ਉਸਨੇ ਕੀ ਕਿਹਾ ਜਾਣਦੇ ਹੋ? ਮੈਂ ਆਪਣੇ ਜੀਵਨ 'ਚ ਕਦੇ ਵੀ ਕਿਸੇ ਲੜਕੀ ਨਾਲ ਚੈਟਿੰਗ ਨਹੀਂ ਕੀਤੀ, ਫਸਟ ਟਾਈਮ ਚੈਟਿੰਗ ਕਰ ਰਿਹਾ ਹਾਂ। ਮੈਨੂੰ ਕਿਵੇਂ ਪਤਾ ਚੱਲਿਆ ਉਹ ਚੈਟਿੰਗ ਕਰਦਾ ਮੈਨੂੰ ਨਹੀਂ ਪਤਾ, ਲੇਕਿਨ ਪਰਮੇਸ਼ਵਰ ਮੇਰੀ ਨੀਂਦ ਨੂੰ ਖੋਲਿਆ, ਆਫਿਸ 'ਚ ਹੋ ਰਹੀ ਗਲਤੀ ਨੂੰ ਵੇਖਣ ਦੇ ਲਈ ਮੈਨੂੰ ਦੱਸਿਆ। ਮੈਂ ਉਦਾਹਰਨ ਦੱਸ ਰਿਹਾ ਹਾਂ ਭੈਣੋ ਅਤੇ ਭਰਾਵੋ, ਜਿਸ ਵਿਅਕਤੀ 'ਚ ਪਰਮੇਸ਼ਵਰ ਦਾ ਆਤਮਾ ਰਹਿੰਦਾ ਹੈ ਉਹ ਸਭ ਕੁਝ ਜਾਣ ਜਾਂਦਾ ਹੈ। ਅਲੀਸ਼ਾ ਕਹਿ ਰਿਹਾ ਹੈ, ਤੂੰ ਪਾਪ ਕਰਨ ਦੇ ਲਈ ਪਾਪ ਦੇ ਧਨ ਨੂੰ, ਝੂਠ ਬੋਲ ਕੇ ਉਸ ਧਨ ਨੂੰ ਲੈਣ ਦੀ ਕੋਸ਼ਿਸ਼ ਕੀਤੀ, ਤਦ ਕੀ ਉਸ ਸਮੇਂ ਮੇਰਾ ਮਨ ਤੇਰੇ ਨਾਲ ਨਹੀਂ ਆਇਆ? ਧਨ ਅਤੇ ਐਸ਼ਵਰਿਆ ਜਾਂ ਜੈਤੂਨ ਜਾਂ ਦਾਸ ਦਾਸੀਆਂ ਕਮਾਉਣ ਦਾ ਸਮਾਂ ਹੈ? ਬੋਲੋ। ਜੋ ਕੋੜ੍ਹ ਦੀ ਬਿਮਾਰੀ ਨਾਮਾਨ ਦੀ ਜ਼ਿੰਦਗੀ ਤੋਂ ਦੂਰ ਹੋਈ ਸੀ, ਉਹੀ ਕੋੜ੍ਹ ਦੀ ਬਿਮਾਰੀ ਤੇਰੇ ਕੀਤੇ ਗੁਨਾਹ ਦੇ ਕਾਰਨ ਤੈਨੂੰ ਅਤੇ ਤੇਰੇ ਵੰਸ਼ ਨੂੰ ਅਤੇ ਤੇਰੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਪੀੜ੍ਹੀਆਂ ਪੀੜ੍ਹੀਆਂ ਤੱਕ ਕਹਿ ਕੇ ਅਲੀਸ਼ਾ ਨੇ ਸ਼ਰਾਪ ਦਿੱਤਾ। ਕੀ ਹੋਇਆ ਜਾਣਦੇ ਹੋ ਪਿਆਰਿਓ? ਵੇਖਾਂਗੇ ਸਤਾਈਵਾਂ ਵਚਨ। ਇਸ ਕਾਰਨ ਨਾਮਾਨ ਦਾ ਕੋੜ੍ਹ ਤੈਨੂੰ ਅਤੇ ਤੇਰੇ ਘਰਾਣੇ ਨੂੰ ਹਮੇਸ਼ਾ ਲੱਗਿਆ ਰਹੇਗਾ। ਤਦ ਉਹ ਬਰਫ਼ ਦੀ ਤਰ੍ਹਾਂ ਚਿੱਟਾ ਹੋ ਗਿਆ ਅਤੇ ਉਹਦੇ ਸਾਹਮਣਿਓਂ ਚਲਾ ਗਿਆ। ਗਹੇਜੀ ਦੇ ਬਾਰੇ ਕੀ ਹੋਇਆ ਜਾਣਦੇ ਹੋ? ਉਸ ਨੇ ਜਿੱਦਣ ਗਲਤੀ ਕੀਤੀ ਉਸੇ ਦਿਨ ਕੋੜ੍ਹ ਦੀ ਬਿਮਾਰੀ ਉਸ ਨੂੰ ਹੋ ਗਈ। ਹਾਂ ਕਹਿ ਰਹੇ ਹੋ ਜਾਂ ਨਾ? ਹਾਂ ਕਹਿੰਦੇ ਹੋ ਜਾਂ ਨਹੀਂ? ਉਸੇ ਦਿਨ ਹੋਈ ਜਾਂ ਅਗਲੇ ਦਿਨ ਹੋਈ? ਦੱਸੋ। ਨਹੀਂ ਪਿਆਰਿਓ, ਉਸ ਦਿਨ ਨਹੀਂ, ਬਹੁਤ ਸਮੇਂ ਤੋਂ ਵੱਧ ਰਿਹਾ ਸੀ ਪਾਪ। ਤੁਸੀਂ ਅਸਲੀ ਗੱਲ ਭੁੱਲ ਗਏ। ਇਹ ਭਾਈ ਝੂਠ ਬੋਲਦੇ ਹੋਏ ਸੇਵਾ ਦੀ ਆੜ 'ਚ ਪੈਸਾ ਧੋਖੇ ਦੇ ਨਾਲ ਕਮਾ ਰਿਹਾ ਸੀ। ਉਸ ਕਮਾਈ ਦੇ ਬਾਰੇ ਐਲੀਸ਼ਾ ਨੇ ਲਿਸਟ ਦਿੱਤੀ, ਉਹ ਲਿਸਟ ਵੇਖਾਂਗੇ। ਛੱਬੀਵਾਂ ਵਚਨ, ਕੀ ਇਹ ਸਮਾਂ ਚਾਂਦੀ ਜਾਂ ਵਸਤਰ ਜਾਂ ਜੈਤੂਨ ਜਾਂ ਦਾਖ ਦੀਆਂ ਬਾਰੀਆਂ, ਭੇਡ ਬੱਕਰੀਆਂ, ਗਾਵਾਂ ਬਲਦਾਂ, ਦਾਸ ਦਾਸੀਆਂ ਕੀ ਲੈਣ ਦਾ ਹੈ? ਹੈਲੋ ਬ੍ਰਦਰ, ਬਹੁਤ ਵੱਡਾ ਹੈ ਤੁਹਾਡਾ ਅਕਾਊਂਟ, ਸੁਣ ਰਹੇ ਹੋ? ਇੰਨਾ ਕਮਾਇਆ ਗਹੇਜੀ ਨੇ। ਅਤੇ ਐਲੀਸ਼ਾ ਸੁਨੇਮ ਨਾਮਕ ਪ੍ਰਾਂਤ 'ਚ ਜਾਣ ਤੇ ਖਾਣ ਦੇ ਲਈ ਵੀ ਭੋਜਨ ਨਹੀਂ ਸੀ, ਪਰੇਸ਼ਾਨ ਸੀ। ਸੁਨੇਮ ਨਾਮ ਦੇ ਨਗਰ ਦੇ ਵਿੱਚ ਇੱਕ ਔਰਤ ਅਲੀਸ਼ਾ ਨੂੰ ਬੁਲਾ ਕੇ ਆਪਣੇ ਘਰ 'ਚ ਭੋਜਨ ਖਵਾਉਂਦੀ ਸੀ, ਪਰ ਅਲੀਸ਼ਾ ਦੇ ਕੋਲ ਰਹਿਣ ਵਾਲਾ ਦਾਸ ਬੜੇ ਪੈਸੇ ਕਮਾ ਰਿਹਾ ਸੀ, ਬੜੀ ਕਮਾਈ ਕਰ ਰਿਹਾ ਸੀ। ਭੈਣੋ ਤੇ ਭਰਾਵੋ, ਗਹੇਜੀ ਬਹੁਤ ਸਮੇਂ ਤੋਂ ਇੰਨੀ ਵੱਡੀ ਲਿਸਟ ਉਸਨੇ ਕਮਾਈ। ਬਹੁਤ ਪਹਿਲਾਂ ਬੀਜਿਆ ਗਿਆ ਪਾਪ ਰੂਪੀ ਬੀਜ ਹੁਣ ਇਸ ਸਮੇਂ ਸਾਹਮਣੇ ਆ ਗਿਆ। ਪਿਆਰਿਓ ਸੁਣੋ, ਗਹੇਜੀ ਨੂੰ ਵੀ ਪਰਮੇਸ਼ਵਰ ਨੇ ਮੌਕਾ ਦਿੱਤਾ। ਪਿਆਰਿਓ, ਗਹੇਜੀ ਕਿੱਥੋਂ ਆ ਰਿਹਾ ਹੈ? ਮੈਂ ਕਿੱਥੇ ਗਿਆ? ਝੂਠ, ਪਾਪ ਲੁਕਾ ਰਿਹਾ ਸੀ। ਕਹਿਨ, ਤੇਰਾ ਭਰਾ ਕਿੱਥੇ ਆ? ਮੈਨੂੰ ਕੀ ਪਤਾ। ਪਾਪ ਲੁਕਾ ਰਿਹਾ ਸੀ। ਆਦਮ, ਕੀ ਉਹ ਫਲ ਖਾਧਾ? ਤੂੰ ਮੈਨੂੰ ਜੋ ਉਹ ਔਰਤ ਦਿੱਤੀ ਆ, ਉਹਨੇ ਮੈਨੂੰ ਦਿੱਤਾ। ਪਾਪ ਲੁਕਾ ਰਿਹਾ ਸੀ। ਪਾਪ ਨੂੰ ਲੁਕਾਉਣ ਵਾਲੇ ਆਦਮ ਤੇ ਹਵਾ ਨੇ ਸਭ ਕੁਝ ਗਵਾ ਲਿਆ, ਖੁਸ਼ਹਾਲੀ ਗਵਾ ਲਈ। ਕਹਿਨ ਜਿਹਨੇ ਪਾਪ ਨੂੰ ਲੁਕੋਇਆ ਉਹ ਭਗੌੜਾ ਹੋ ਗਿਆ। ਅੱਜ ਕਹਿਨ ਦਾ ਵੰਸ਼ ਇਸ ਧਰਤੀ ਤੇ ਦਿਖਾਈ ਵੀ ਨਹੀਂ ਦਿੰਦਾ। ਗਹੇਜੀ ਨੇ ਪਾਪ ਨੂੰ ਮੰਨੇ ਬਿਨਾਂ ਲੁਕਾਉਣ ਦੀ ਕੋਸ਼ਿਸ਼ ਕੀਤੀ। ਕੋੜ੍ਹ ਦੀ ਬਿਮਾਰੀ ਨੂੰ ਮੁੱਲ ਲਿਆ, ਸਿਰਫ ਉਹਨੇ ਹੀ ਮੁੱਲ ਨਹੀਂ ਲਈ। ਭੈਣੋ ਤੇ ਭਰਾਵੋ ਸੁਣੋ, ਜੇ ਤੁਸੀਂ ਪਾਪ ਨੂੰ ਮੰਨੇ ਬਿਨਾਂ ਲੁਕਾਓਗੇ ਤਾਂ ਉਹ ਸਜ਼ਾ ਸਿਰਫ ਤੁਹਾਨੂੰ ਹੀ ਨਹੀਂ, ਕੱਲਿਆਂ ਨੂੰ ਮਿਲੇਗੀ। ਉਹ ਸਜ਼ਾ ਦਾ ਪ੍ਰਤੀਫਲ ਤੁਹਾਡੇ ਤੋਂ ਬਾਅਦ ਦੀ ਪੀੜ੍ਹੀ, ਉਹਨਾਂ ਤੋਂ ਬਾਅਦ ਦੀ ਪੀੜ੍ਹੀ, ਫਿਰ ਉਹਨਾਂ ਤੋਂ ਬਾਅਦ ਦੀ ਪੀੜ੍ਹੀ ਪ੍ਰਭਾਵਿਤ ਹੋਏਗੀ। ਇਹ ਯਾਦ ਰੱਖੋ। ਉਸ ਫਲ ਨੂੰ ਨਾ ਖਾਇਓ, ਜੇ ਖਾਓਗੇ ਤਾਂ ਤੁਸੀਂ ਮਰ ਜਾਓਗੇ। ਇਸ ਤਰ੍ਹਾਂ ਪਰਮੇਸ਼ਵਰ ਨੇ ਆਦਮ ਤੇ ਹਵਾ ਨੂੰ ਕਿਹਾ, ਉਹਨਾਂ ਨੇ ਖਾਧਾ ਕਿ ਨਹੀਂ ਖਾਧਾ? ਖਾਧਾ। ਪ੍ਰਤੀਫਲ ਕੀ ਹੋਇਆ? ਉਹ ਇਕੱਲੇ ਮਰਨਗੇ ਜਾਂ ਫਿਰ ਅਸੀਂ ਵੀ ਮਰਾਂਗੇ? ਬੋਲੋ, ਉੱਚੀ ਬੋਲੋ। ਮੌਤ ਸਾਡੇ ਜੀਵਨ 'ਚ ਵੀ ਆ ਗਈ। ਕਿਸ ਤਰ੍ਹਾਂ? ਆਦਮ ਤੇ ਹਵਾ ਨੂੰ ਜਦੋਂ ਪਰਮੇਸ਼ਵਰ ਨੇ ਸ਼ਰਾਪ ਦਿੱਤਾ ਤਾਂ ਹਵਾ ਆਦਮ ਦੇ ਦੁਆਰਾ ਕੀ ਹੋਇਆ? ਗਰਭਵਤੀ ਹੋਈ।
ਉਸ ਗਰਭ 'ਚ ਆਦਮ ਦਾ ਪਹਿਲੋਟਾ ਪੁੱਤਰ ਸ਼ਰਾਪਿਤ ਹੋਇਆ। ਜਦ ਪਰਮੇਸ਼ਵਰ ਨੇ ਹਵਾ ਨੂੰ ਸ਼ਰਾਪ ਦਿੱਤਾ, ਹਵਾ ਦਾ ਗਰਭ ਵੀ ਸ਼ਰਾਪਿਤ ਹੋਇਆ। ਉਹ ਤੋਂ ਪੈਦਾ ਹੋਣ ਵਾਲਾ ਹਰ ਬੱਚਾ ਸ਼ਰਾਪਿਤ ਹੋ ਗਿਆ। ਜਦ ਉਹਦੀ ਮੌਤ ਹੋਈ ਤਾਂ ਉਹਦੇ ਗਰਭ 'ਚ ਰਹਿਣ ਵਾਲੇ ਬੱਚੇ ਨੂੰ ਵੀ ਮਰਨਾ ਪਿਆ। ਹਵਾ ਦੇ ਦੁਆਰਾ ਪੈਦਾ ਹੋਏ ਅੱਜ ਅਸੀਂ ਵੀ ਮੌਤ ਨੂੰ ਵੇਖ ਰਹੇ ਹਾਂ। ਮੌਤ ਦਾ ਕਾਰਨ ਜਾਣਦੇ ਹੋ? ਉਸ ਦਿਨ ਹਵਾ ਦੀ ਕੀਤੀ ਗਲਤੀ। ਜੇ ਉਸ ਦਿਨ ਉਹ ਆਪਣੀ ਗਲਤੀ ਨੂੰ ਮੰਨ ਕੇ ਪਸ਼ਚਾਤਾਪ ਕਰ ਦਿੱਤਾ, ਪਰਮੇਸ਼ਵਰ ਸ਼ਾਇਦ ਉਹਨਾਂ ਦੇ ਲਈ ਕੋਈ ਰਾਸਤਾ ਖੋਲ ਦਿੰਦਾ, ਤਰਸ ਖਾਂਦਾ। ਨੋ, ਹਵਾ ਦੇ ਕੀਤੇ ਪਾਪ ਦੇ ਕਾਰਨ ਹਵਾ ਦੇ ਪਰਿਵਾਰ 'ਚ ਮੌਤ ਆ ਗਈ। ਗਹੇਜੀ ਦੇ ਕੀਤੇ ਪਾਪ ਦੇ ਕਾਰਨ ਗਹੇਜੀ ਦੇ ਪਰਿਵਾਰ 'ਚ ਹਮੇਸ਼ਾ ਦੇ ਲਈ ਕੋੜ੍ਹ ਦੀ ਬਿਮਾਰੀ ਆ ਗਈ। ਪਾਪ ਨੂੰ ਲੁਕਾਉਣਾ ਠੀਕ ਨਹੀਂ ਆ ਮੇਰੇ ਭੈਣੋ ਤੇ ਭਰਾਵੋ। ਜੇ ਪਾਪ ਮੰਨ ਕੇ ਛੱਡ ਦੋਗੇ ਤਾਂ ਤੁਹਾਡੇ ਤੇ ਦਇਆ ਕੀਤੀ ਜਾਏਗੀ। ਦਾਊਦ ਨੇ ਪਾਪ ਕੀਤਾ, ਜਦ ਮੰਨਿਆ ਨਹੀਂ ਤਾਂ ਉਸ ਨੂੰ ਚਾਰ ਪੁੱਤਰਾਂ ਨੂੰ ਗਵਾਉਣਾ ਪੈ ਗਿਆ। ਉਹਦੇ ਚਾਰ ਪੁੱਤਰ ਮਰ ਗਏ। ਉਸ ਤੋਂ ਬਾਅਦ ਕਈ ਮੁਸ਼ਕਲਾਂ ਆ ਗਈਆਂ। ਪਰਮੇਸ਼ਵਰ ਚਾਹੁੰਦੇ ਆ ਕਿ ਜੇ ਅਸੀਂ ਸ਼ਾਂਤੀ ਨਾਲ ਜੀਏ, ਸ਼ਾਂਤੀ ਨਾਲ ਜੀਣ ਲਈ ਜੋ ਸਾਨੂੰ ਆਤਮਿਕਤਾ ਚਾਹੀਦੀ ਆ ਉਹ ਕਮਾਉਣੀ ਚਾਹੀਦੀ ਆ ਸਾਨੂੰ। ਗਲਤ ਕੰਮ ਕਰਦੇ ਹੋਏ, ਪਾਪਮਈ ਕੰਮਾਂ ਨੂੰ ਕਰਦੇ ਹੋਏ ਅਤੇ ਉਹਨਾਂ ਦੇ ਵਿੱਚ ਹਿੱਸਾ ਲੈਂਦੇ ਹੋਏ ਜੇ ਲੁਕਾਉਣ ਦੀ ਕੋਸ਼ਿਸ਼ ਕਰਾਂਗੇ ਤਾਂ, ਉਸ ਨੂੰ ਨਾ ਮੰਨ ਕੇ ਜੇ ਲੁਕਾਵਾਂਗੇ ਤਾਂ ਸਿਰਫ ਤੁਸੀਂ ਹੀ ਸਜ਼ਾ ਨਹੀਂ ਪਾਓਗੇ, ਤੁਸੀਂ ਅਤੇ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਉਹੀ ਸਜ਼ਾ ਪਾਉਣਗੀਆਂ। ਮੰਨ ਲਓ ਗਹੇਜੀ ਦਾ ਪੋਤਾ ਹੈ, ਉਸ ਪੋਤੇ ਦੇ ਕੋਲ ਜਾ ਕੇ ਕੀ ਗੱਲ ਆ, ਤੈਨੂੰ ਕੋੜ੍ਹ ਕਿਸ ਤਰ੍ਹਾਂ ਹੋ ਗਿਆ, ਉਹ ਕਿਵੇਂ ਮੰਨੇਗਾ? ਕੀ ਕਰੋਗੇ ਭਰਾਵੋ? ਸਾਡੇ ਦਾਦਾ ਜੀ ਦਾ ਪਾਪ ਆ, ਉਹਨਾਂ ਨੇ ਕੀ ਕੀਤਾ? ਸਹੀ ਤਰੀਕੇ ਨਾਲ ਸੇਵਾ ਕਰਨੀ ਸੀ, ਸੇਵਾ ਦੀ ਆੜ ਦੇ ਵਿੱਚ ਪਾਪ ਦੀ ਕਮਾਈ ਧੋਖੇ ਨਾਲ ਕਰਨੀ ਸ਼ੁਰੂ ਕੀਤੀ, ਇਸ ਲਈ ਸ਼ਰਾਪ ਆ ਗਿਆ। ਅੱਜ ਉਹੀ ਸ਼ਰਾਪ ਸਾਡੇ ਤੇ ਆ ਗਿਆ, ਨਹੀਂ ਤਾਂ ਇਸ ਉਮਰ 'ਚ ਮੈਨੂੰ ਕਿਉਂ ਕੋੜ੍ਹ ਹੋਵੇ? ਗਹੇਜੀ ਦੇ ਪੋਤੇ ਪੜਪੋਤੇ ਅਤੇ ਉਹਦਾ ਸਾਰਾ ਪਰਿਵਾਰ ਕੋੜ੍ਹ ਨਾਲ ਦੁਖੀ ਹੋਇਆ ਹੋਏਗਾ। ਜਾਣਦੇ ਹੋ ਕਿਉਂ? ਉਹਦੇ ਦਾਦੇ ਪੜਦਾਦਿਆਂ ਦੇ ਕੀਤੇ ਹੋਏ ਪਾਪ। ਭੈਣੋ ਤੇ ਭਰਾਵੋ, ਤੁਹਾਡੇ ਤੋਂ ਬਾਅਦ ਦੀ ਪੀੜ੍ਹੀ ਤੁਹਾਡੇ ਪਾਪ ਦੀ ਕੀਤੀ ਹੋਈ ਗੱਲ ਬਾਅਦ 'ਚ ਨਾ ਕਰੇ, ਤੁਹਾਡੀ ਕੀਤੀ ਹੋਈ ਪ੍ਰਾਰਥਨਾ ਦੇ ਬਾਰੇ ਹੀ ਉਹ ਗੱਲ ਕਰ ਸਕਣ। ਤੁਹਾਡੇ ਕੀਤੇ ਹੋਏ ਗੁਨਾਹ ਉਹ ਕਦੇ ਵੀ ਯਾਦ ਨਾ ਕਰ ਸਕਣ। ਤੁਸੀਂ ਜੋ ਪਵਿੱਤਰ ਜੀਵਨ ਜੀਆ ਹੈ ਉਸ ਪਵਿੱਤਰ ਜੀਵਨ ਨੂੰ ਯਾਦ ਕਰ ਸਕਣ। ਕੀ ਅੱਜ ਫੈਸਲਾ ਕਰਕੇ ਪ੍ਰਭੂ ਦੇ ਅੱਗੇ ਪ੍ਰਾਰਥਨਾ ਕਰੋਗੇ ਤੁਸੀਂ? ਪ੍ਰਭੂ, ਮੇਰਾ ਜੀਵਨ ਮੇਰੇ ਪਰਿਵਾਰ ਦੇ ਲਈ, ਮੇਰੇ ਪੋਤਿਆਂ ਦੇ ਲਈ, ਆਉਣ ਵਾਲੇ ਵੰਸ਼ ਦੇ ਲਈ, ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਆਸ਼ੀਸ਼ ਵਾਲਾ ਹੋ ਸਕੇ, ਨਾ ਕਿ ਗਹੇਜੀ ਤਰ੍ਹਾਂ ਸ਼ਰਾਪਿਤ ਹੋ ਸਕੇ। ਮਦਦ ਕਰੋ, ਸਹਾਇਤਾ ਕਰੋ। ਮੈਂ ਆਪਣੇ ਕੀਤੇ ਹਰ ਗੁਨਾਹ ਨੂੰ ਮੰਨ ਰਿਹਾ ਹਾਂ ਅਤੇ ਛੱਡ ਰਿਹਾ ਹਾਂ ਪਿਤਾ। ਇਸ ਤਰ੍ਹਾਂ ਪ੍ਰਾਰਥਨਾ ਕਰਕੇ ਤੁਸੀਂ ਮਾਫੀ ਮੰਗੋਗੇ ਜਾਂ ਜਿਸ ਪਾਪੀ ਹਾਲਾਤ ਵਿੱਚ ਆ ਉਸੇ ਪਾਪੀ ਹਾਲਾਤ 'ਚ ਰਹੋਗੇ ਤੁਸੀਂ? ਤੁਹਾਡੀ ਮਰਜ਼ੀ। ਆਓ ਪ੍ਰਾਰਥਨਾ ਕਰਾਂਗੇ, ਆਪਣੇ ਸਿਰਾਂ ਨੂੰ ਝੁਕਾਈਏ।
ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਜੋ ਆਪਣੇ ਗੁਨਾਹ ਲੁਕਾ ਲੈਂਦਾ ਹੈ ਉਹ ਸਫਲ ਨਹੀਂ ਹੁੰਦਾ, ਪਰ ਜੋ ਮੰਨ ਲੈਂਦਾ ਹੈ, ਉਹਨਾਂ ਨੂੰ ਛੱਡ ਦਿੰਦਾ, ਉਹਨਾਂ ਤੇ ਦਇਆ ਕੀਤੀ ਜਾਏਗੀ। ਇਸ ਸੰਦੇਸ਼ ਨੂੰ ਅਸੀਂ ਸੁਣਿਆ ਅਤੇ ਅਸੀਂ ਆਪਣੇ ਗੁਨਾਹਾਂ ਨੂੰ ਮੰਨ ਰਹੇ ਹਾਂ। ਪਿਤਾ, ਸਾਡੀ ਦੇਹ, ਪ੍ਰਾਣ, ਆਤਮਾ ਦੇ ਵਿੱਚ ਪਾਪ ਹੋ ਰਿਹਾ ਹੈ, ਇਹ ਸੱਚ ਹੈ। ਜਿਹੜੀ ਗੱਲ ਦੇ ਵਿੱਚ ਅਸੀਂ ਰਾਸਤਾ ਭਟਕ ਰਹੇ ਹਾਂ, ਤੁਹਾਡੇ ਤੋਂ ਦੂਰ ਹੋ ਰਹੇ ਹਾਂ, ਤੁਹਾਡੀਆਂ ਨਿਗਾਹਾਂ 'ਚ ਅਸੀਂ ਦੋਸ਼ੀ ਹਾਂ, ਤੁਸੀਂ ਜਾਣਦੇ ਹੋ ਪਿਤਾ, ਅਸੀਂ ਵੀ ਜਾਣਦੇ ਹਾਂ। ਹਰ ਗੱਲ ਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ। ਪਿਤਾ ਸਾਨੂੰ ਮਾਫ ਕਰ, ਪਿਤਾ ਸਾਨੂੰ ਸ਼ਮਾ ਕਰ। ਆਪਣੇ ਕੀਮਤੀ ਲਹੂ ਦੇ ਨਾਲ ਸਾਨੂੰ ਧੋ ਕੇ ਸ਼ੁੱਧ ਕਰਕੇ ਪਾਪ ਦੇ ਵਿਸ਼ੇ 'ਚ ਅਸੀਂ ਮਰਿਆ ਹੋਇਆਂ ਦੀ ਤਰ੍ਹਾਂ ਜੀ ਸਕੀਏ, ਐਸੀ ਕਿਰਪਾ ਕਰੋ। ਆਦਮ ਦੀ ਤਰ੍ਹਾਂ, ਕੈਨ ਦੀ ਤਰ੍ਹਾਂ, ਗਹੇਜੀ ਦੀ ਤਰ੍ਹਾਂ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਸ਼ਰਾਪ ਛੱਡ ਕੇ ਨਾ ਜਾ ਸਕੀਏ। ਜਦੋਂ ਸਾਨੂੰ ਯਾਦ ਕਰਨ ਤਾਂ ਆਸ਼ੀਸ਼ ਪਾਵੇ। ਧਰਮੀਆਂ ਨੂੰ ਯਾਦ ਕਰਨਾ ਆਸ਼ੀਸ਼ ਆ। ਪਿਤਾ, ਸਾਡੇ ਤੋਂ ਬਾਅਦ ਜਿਹੜੀ ਪੀੜ੍ਹੀ ਆਏਗੀ ਉਹ ਸਾਨੂੰ ਯਾਦ ਕਰਕੇ ਸਾਡੇ ਦੁਆਰਾ ਆਸ਼ੀਸ਼ ਪਾ ਸਕੇ। ਸਾਡੀ ਆਤਮਿਕਤਾ ਦੇ ਬਾਰੇ, ਸਾਡੀ ਸੇਵਕਾਈ ਦੇ ਬਾਰੇ, ਸਾਡੀ ਪ੍ਰਾਰਥਨਾ ਦੇ ਬਾਰੇ ਜਦੋਂ ਯਾਦ ਕਰਨ ਬਹੁਤ ਆਸ਼ੀਸ਼ ਪਾ ਸਕੇ। ਐਸੀ ਆਸ਼ੀਸ਼ ਆਉਣ ਵਾਲੀ ਪੀੜ੍ਹੀ ਦੇ ਲਈ ਅਸੀਂ ਛੱਡ ਕੇ ਜਾ ਸਕੀਏ, ਐਸੀ ਮਹਾਨ ਕਿਰਪਾ ਕਰ ਦਿਓ। ਕਿਰਪਾ ਕਰੋ, ਯੀਸ਼ੂ ਦੇ ਨਾਮ ਚ ਮੰਗਦੇ ਹਾਂ ਪਿਤਾ, ਆਮੀਨ। ਪ੍ਰਭੂ ਚ ਮੇਰੇ ਸਾਰੇ ਭੈਣੋ ਤੇ ਭਰਾਵੋ, ਤੁਹਾਨੂੰ ਸਾਰਿਆਂ ਨੂੰ ਸ਼ਾਲੋਮ। ਤੁਸੀਂ ਠੀਕ ਹੋ? calvary ਆਵਾਜ਼ ਦੋ ਹਜ਼ਾਰ ਤਿੰਨ ਤੋਂ ਸ਼ੁਰੂ ਹੋਇਆ ਅਤੇ ਅੱਜ ਦੋ ਹਜ਼ਾਰ ਤੇਈ ਨੂੰ ਵੀਹ ਸਾਲ ਹੋ ਚੁੱਕੇ ਆ। ਤੁਸੀਂ ਇਸ ਟੀਵੀ ਪ੍ਰੋਗਰਾਮ ਨੂੰ ਪਿਆਰ ਕੀਤਾ, ਉਤਸ਼ਾਹਿਤ ਕੀਤਾ, ਪ੍ਰਾਰਥਨਾ ਕੀਤੀ। ਇੰਨਾ ਹੀ ਨਹੀਂ, ਆਪਣੀਆਂ ਭੇਂਟਾਂ ਦੇ ਦੁਆਰਾ ਤੁਸੀਂ ਸਾਰਿਆਂ ਨੇ ਮਦਦ ਕੀਤੀ ਆ। ਇਸ ਲਈ ਮੈਂ ਤੁਹਾਡਾ ਸਾਰਿਆਂ ਦਾ ਪੂਰੇ ਦਿਲ ਤੋਂ ਧੰਨਵਾਦ ਕਰਦਾ ਹਾਂ। ਅੱਜ ਇਸ ਪ੍ਰੋਗਰਾਮ ਦੇ ਦੁਆਰਾ ਹਜ਼ਾਰਾਂ ਅਤੇ ਕਰੋੜਾਂ ਲੋਕਾਂ ਤੱਕ ਜਿਉਂਦੇ ਪਰਮੇਸ਼ਵਰ ਦੇ ਅਦਭੁਤ ਸੁਸਮਾਚਾਰ ਨੂੰ ਫੈਲਾਉਣ ਦੇ ਲਈ ਤੁਹਾਡੀ ਕੀਤੀ ਸਹਾਇਤਾ ਲਈ ਮੈਂ ਤੁਹਾਡਾ ਦਿਲ ਤੋਂ ਧੰਨਵਾਦ ਕਰਦਾ ਹਾਂ। ਅਤੇ ਉਸੇ ਤਰ੍ਹਾਂ ਸਾਡਾ ਇਹ calvary ਆਵਾਜ਼ ਦਾ ਪ੍ਰੋਗਰਾਮ ਪੰਜਾਬੀ ਦੇ ਵਿੱਚ ਹੀ ਨਹੀਂ, ਭਾਰਤ ਦੇਸ਼ 'ਚ ਬੋਲੀਆਂ ਜਾਣ ਵਾਲੀਆਂ ਹਰ ਖਾਸ ਭਾਸ਼ਾ ਦੇ ਵਿੱਚ ਪ੍ਰਭੂ ਯੀਸ਼ੂ ਮਸੀਹ ਦੇ ਸੁਸਮਾਚਾਰ ਨੂੰ ਅਸੀਂ ਫੈਲਾ ਸਕੀਏ, ਮਿਹਨਤ ਕਰ ਰਹੇ ਹਾਂ। ਉਸੇ ਤਰ੍ਹਾਂ ਹਰ ਮਹੀਨੇ ਲਗਭਗ ਛੇ ਸੌ ਪੰਜਾਹ ਟੀਵੀ ਪ੍ਰੋਗਰਾਮ ਚਲਾਏ ਜਾ ਰਹੇ ਆ। ਬੋਝ ਨਾਲ ਭਰੀ ਇਹ ਸੇਵਕਾਈ ਜੇ ਜਾਰੀ ਰੱਖਣੀ ਹੈ ਤਾਂ ਤਾਂ ਜ਼ਰੂਰ ਤੁਹਾਡੀ ਸਹਾਇਤਾ, ਪ੍ਰਾਰਥਨਾ ਅਤੇ ਸਹਿਯੋਗ ਬਹੁਤ ਜ਼ਰੂਰੀ ਆ। ਇੱਕ ਪ੍ਰੋਗਰਾਮ ਨੂੰ ਚਲਾਉਣ ਦੇ ਲਈ ਅਲੱਗ ਚੈਨਲਸ ਦੇ ਅਨੁਸਾਰ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਤੱਕ ਇੱਕ ਇੱਕ ਪ੍ਰੋਗਰਾਮ ਦੇ ਲਈ ਖਰਚਾ ਕਰਨਾ ਪੈਂਦਾ ਹੈ। ਜੇ ਪ੍ਰਭੂ ਤੁਹਾਨੂੰ ਉਤਸ਼ਾਹਿਤ ਕਰੇ ਇਸ ਟੀਵੀ ਪ੍ਰੋਗਰਾਮ ਦੀ ਮਦਦ ਕਰਨ ਦੇ ਲਈ, ਜੇ ਤੁਹਾਡੇ ਮਨ 'ਚ ਬੋਝ ਆਵੇ ਤਾਂ ਜ਼ਰੂਰ ਪ੍ਰਾਰਥਨਾ ਕਰਕੇ ਇਸ ਸੇਵਕਾਈ ਦੀ ਮਦਦ ਕਰੋ। ਮੈਂ ਚਾਹੁੰਦਾ ਹਾਂ ਪਿਆਰਿਓ, ਹੈਦਰਾਬਾਦ 'ਚ ਹਰ ਸ਼ਨੀਵਾਰ ਨੂੰ ਹੋਣ ਵਾਲੀ ਸਪਾਂਸਰ ਮੀਟਿੰਗ 'ਚ ਤੁਸੀਂ ਵੀ ਸ਼ਾਮਿਲ ਹੋ ਕੇ ਆਪਣੇ ਪਰਿਵਾਰ ਦੇ ਵੱਲੋਂ ਇੱਕ ਟੀਵੀ ਪ੍ਰੋਗਰਾਮ ਦੀ ਮਦਦ ਕਰੋਗੇ ਤਾਂ ਸੁਸਮਾਚਾਰ ਲੱਖਾਂ ਲੋਕਾਂ ਤੱਕ ਪਹੁੰਚਾਇਆ ਜਾਏਗਾ। ਮੈਂ ਬੇਨਤੀ ਕਰਦਾ ਹਾਂ ਕਿ ਇਸ ਹਫਤੇ ਕੀ ਪਰਿਵਾਰ 'ਚ ਕਿਸੇ ਦਾ ਜਨਮ ਦਿਨ ਹੈ ਜਾਂ ਪਰਮੇਸ਼ਵਰ ਨੇ ਕੋਈ ਤੁਹਾਡੇ ਜੀਵਨ 'ਚ ਚਮਤਕਾਰ ਕੀਤਾ, ਕੀ ਤੁਹਾਡੀ ਪ੍ਰਾਰਥਨਾ ਦਾ ਉੱਤਰ ਦਿੱਤਾ? ਜੇ ਦਿੱਤਾ ਹੈ, ਕੀ ਧੰਨਵਾਦੀ ਹੋ ਕੇ calvary ਆਵਾਜ਼ ਦੀ ਸਹਾਇਤਾ ਕਰਨਾ ਚਾਹੋਗੇ? ਜੇ ਪਰਮੇਸ਼ਵਰ ਨੇ ਸੰਤਾਨ ਦਿੱਤੀ ਆ, ਉਸ ਦਾ ਨਾਮ ਰੱਖਣਾ ਹੈ ਤਾਂ ਅੱਖਰ ਅਭਿਆਸ ਕਰਨਾ, ਮੂੰਹ ਜੂਠਾ ਕਰਵਾਉਣਾ, ਇਹਨਾਂ ਸ਼ੁਭ ਕੰਮਾਂ ਨੂੰ ਮੇਰੇ ਹੱਥਾਂ ਦੁਆਰਾ ਜੇ ਆਪਣੇ ਬੱਚਿਆਂ ਦੇ ਜੀਵਨ 'ਚ ਕਰਵਾਉਣਾ ਚਾਹੁੰਦੇ ਹੋ ਤਾਂ ਸ਼ਨੀਵਾਰ ਨੂੰ calvary ਆਵਾਜ਼ ਟੀਵੀ ਪ੍ਰੋਗਰਾਮ ਦੀ ਸਹਾਇਤਾ ਕਰਕੇ ਆਪਣੇ ਜੀਵਨ ਦੇ ਸ਼ੁਭ ਕੰਮਾਂ ਨੂੰ ਮੇਰੇ ਨਾਲ ਸੈਲੀਬ੍ਰੇਟ ਕਰਨ ਦੇ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਸਵਾਗਤ ਕਰਦਾ ਹਾਂ। ਯਾਨੀ ਮੇਰੀ ਮਿਹਨਤ 'ਚ ਤੁਸੀਂ ਵੀ ਹਿੱਸਾ ਲੈ ਕੇ ਸੁਸਮਾਚਾਰ ਵੰਡੋ। ਤੁਹਾਡੀ ਖੁਸ਼ੀ 'ਚ ਮੈਂ ਵੀ ਹਿੱਸਾ ਲੈ ਕੇ ਮੈਂ ਵੀ ਤੁਹਾਡੀ ਖੁਸ਼ੀ ਨੂੰ ਸਾਂਝੀ ਕਰਾਂ। ਮਨ ਤੋਂ ਚਾਹੁੰਦੇ ਹੋਏ ਇਸ ਅਦਭੁਤ ਪਰਮੇਸ਼ਵਰ ਦੇ ਸੁਸਮਾਚਾਰ ਨੂੰ ਪੂਰੀ ਦੁਨੀਆ ਤੱਕ ਲੈ ਕੇ ਜਾਣ ਲਈ ਤੁਹਾਡੀ ਪ੍ਰਾਰਥਨਾ ਤੇ ਤੁਹਾਡੇ ਸਹਿਯੋਗ ਨੂੰ ਚਾਹੁੰਦੇ ਹੋਏ ਪ੍ਰਭੂ 'ਚ ਤੁਹਾਡਾ ਪਿਆਰਾ ਸਤੀਸ਼ ਕੁਮਾਰ।